बनु, आप ठीक हो? ले लो। बनु, ठीक हो? बनु, ठीक हो? बनु, आप ठीक हो? Thank you बोला। ये है असली हीरो, ये देखो, ये सारे असली हीरो है, जितने हैं ना ये सब हीरो है। ਪੰਜਾਬ ਪੁਲਿਸ जिंदाबाद! ਪੰਜਾਬ ਪੁਲਿਸ जिंदाबाद! ਪੰਜਾਬ ਪੁਲਿਸ जिंदाबाद! क्या बात है, बहुत अच्छे। ओए, इतने सारे, ओए, इतने जाले, इतने जाले।
अंदर आके छोड़
अंदर चल।
बच्चा खाएगा क्या? भूख लगे।
दूसरा जन्म है मनु, तेरा दूसरा जन्म, फिर से हैप्पी बर्थडे है तेरा बेटा।
जय करो, जय करो, जय करो, जय करो।
चलो चलो चलो।
आओ आओ, जय करो मेरा बच्चा। चलो आओ। शाबाश। चलो, सभी को thank you, सभी को thank you, thank you.
बहन का इसकी इधर आ बेटा। पीयू आओ बच्चे, पीयू आओ।
ਪਾਣੀ ਲੈਣਾ, ਪਾਣੀ ਦੇ ਦਿਓ, ਪਾਣੀ ਪਿਆਓ ਬੱਚਿਆਂ ਨੂੰ।
पानी, पानी दो।
आ, राहुल, पानी देना बेटे, बनी के लिए पानी देना।
पानी पिलाओ यार।
दोस्तों, बच्चा अपने घर पहुंच चुका है, हालांकि थोड़ा सा सहमा हुआ है।
मैं ले
ਆ ਲਓ।
आशीष, एक मिनट, पानी पिलाना है। हाँ हाँ, आइए।
ਸਰ,
ਆਸ਼ੀਸ਼ ਭਾਈ, ਪਾਣੀ ਪਿਲਾਓ।
ਯਾਰ, ਇੱਕ ਮਿੰਟ, ਐਸਐਸਪੀ ਸਾਹਿਬ ਨੂੰ ਪਲੀਜ਼, ਐਸਐਸਪੀ ਸਾਹਿਬ ਨੂੰ।
पानी पियोगे?
ਰੰਧਾਵਾ, ਲੀਡ ਦੇ।
पापा आगे, पापा पानी।
ਕੋਈ ਨਹੀਂ, ਕੋਈ ਨਹੀਂ, ਹੁਣ ਦੇ ਦਿਓ।
ਆਪਣੇ ਟੇਬਲ ਅੱਗੇ ਕਰਦੇ, ਬਾਕੀ ਤੁਸੀਂ ਪਿੱਛੇ ਪਿੱਛੇ ਹੋ ਜਾਓ।
Thank you भाजी, thank you, thank you so much.
ਠੀਕ ਹੈ ਰੰਧਾਵਾ, ਥੱਲੇ ਬਹਿ ਜਾ।
ਭਾਈ, ਇੱਕ ਮਿੰਟ ਫੜਾਇਓ।
ਇੱਕ ਮਿੰਟ, ਸਰ ਸਰ ਸਰ, ਪਹਿਲੇ ਬਾਈਟ ਕਰ ਲਓ ਫਿਰ। ਭਾਈ, ਬੱਚਾ ਫੜਾ ਦੋ।
ਭਾਈ,
ਇੱਕ ਮਿੰਟ ਹੋ ਜਾਏ ਯਾਰ।
ਮਨਪ੍ਰੀਤ ਭਾਈ, ਐਸਐਸਪੀ ਸਾਹਿਬ ਨੂੰ ਫੜਾਇਓ, ਐਸਐਸਪੀ ਸਾਹਿਬ।
ਬੱਚਾ
ਆਰਾਮ ਨਾਲ ਕਰ ਸਾਰੇ।
ਦੇ ਦਿਓ
ਕਿਹੜਾ ਧੱਕਾ ਤੈਨੂੰ ਮਾਰਿਆ?
ਬੱਚਾ ਇੱਥੇ ਵਿੱਚ ਵਿਚਕਾਰ ਬਿਠਾ ਲਓ।
ਹੁਣ ਮੈਂ ਤੈਨੂੰ ਕਹਿ ਕੇ ਮਾਰਿਆ।
ਭਾਈ, ਫੜਾ ਦਿਓ, ਲਾ ਦਿਓ ਲਾਣ।
ਐਸਐਸਪੀ ਸਾਹਿਬ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ ਜਾ, ਰਿਲੈਕਸ ਹੋ ਜਾਓ ਯਾਰ।
ਇੱਕ ਮਿੰਟ, ਫਰੇਮ ਸਾਰਿਆਂ ਦੇ ਬਣਾ ਲਾ।
ਫਰੇਮ। ਹਾਂਜੀ ਹਾਂਜੀ।
ਫੋਟੋ।
ਬਾਅਦ ਚ ਕਰ ਲਾਂਗੇ ਯਾਰ ਫੋਟੋ।
ਰੈਡੀ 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 ਓਕੇ।
ਕਿੰਨਾ ਵੱਡਾ ਚੈਲੰਜ ਸੀਗਾ, ਬਹੁਤ ਹੀ ਘੱਟ ਘੰਟੇ 'ਚ ਤੁਸੀਂ ਟ੍ਰੇਸ ਕੀਤਾ।
ਦੇਖੋ, ਇਹ ਅੱਜ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ।
ਲੰਗੇ ਥੋੜਾ ਜਿਹਾ ਫੋਨ।
ਤਕਰੀਬਨ ਪੌਣੇ ਤਿੰਨ ਵਜੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ, ਅੱਜ ਮੈਂ ਵੀ ਪਠਾਨਕੋਟ 'ਚ ਹੀ ਸੀਗਾ, ਮੈਂ ਔਰ ਐਸਐਸਪੀ ਸਾਹਿਬ ਇਕੱਠੇ ਕਿਸੇ ਜ਼ਰੂਰੀ ਮੀਟਿੰਗ ਤੇ ਸੀਗੇ। ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਦੇ ਜਿੰਨੇ ਵੀ ਸਾਡੇ ਅਫਸਰ ਆ, ਸਾਡੇ ਐਸਐਚਓ ਸਾਹਿਬਾਨ ਆ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ, ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ। ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ, ਅਸੀਂ ਉਹ ਕਦਮ ਲਏ। ਸਭ ਤੋਂ ਪਹਿਲਾਂ ਇਦਾਂ ਦੇ ਇਨਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਏ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ, ਇਹਦੇ ਨਾਲ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ, ਅ, ਉਹਨਾਂ ਨਾਲ ਵੀ ਉਸ ਵੇਲੇ ਰਾਬਤਾ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ ਸਪੋਰਟ ਕੀਤਾ ਗਿਆ। ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ thanks ਕਰੂੰਗਾ। ਹਿਮਾਚਲ ਪੁਲਿਸ ਨੇ ਵੀ ਬਹੁਤ ਅ, ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਨੂੰ ਪੂਰਾ ਸਪੋਰਟ ਕੀਤਾ, ਸਾਡੀ ਪੂਰੀ ਹੈਲਪ ਕੀਤੀ। ਹੁਣ ਵੀ ਅਸੀਂ ਜਦੋਂ ਬੱਚੇ ਨੂੰ ਬਰਾਮਦ ਕੀਤਾ, ਉਸ ਵੇਲੇ ਵੀ ਹਿਮਾਚਲ ਪੁਲਿਸ ਦੇ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ, ਇਹਦੇ 'ਚ ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ ਔਰ ਉਹਦਾ ਇੱਕ ਸਾਥੀ ਸੋਨੀ, ਇਹਨਾਂ ਦੋਨਾਂ ਨੇ ਅ, ਇਹਦੇ 'ਚ ਕੀਤਾ ਸੀ। ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕਿਹੜੇ ਕੌਣ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ ਆ। ਅਮਿਤ ਰਾਣਾ ਇੱਕ ਐਕਸ ਬੀਐਸਐਫ ਕਾਂਸਟੇਬਲ ਆ, ਉੱਥੋਂ ਡਿਸਮਿਸ ਹੋਇਆ ਹੋਇਆ। ਉਹਦੇ ਖਿਲਾਫ ਹੋਰ ਵੀ F I R cases registered ਹੈਗੀਆਂ ਆ ਔਰ ਜਿਹੜੀ ਕਾਰ ਦੇ ਵਿੱਚ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ, ਉਹ ਵੀ ਰਿਕਵਰ ਹੋ ਚੁੱਕੀ ਆ ਅ, ਔਰ ਬਾਕੀ ਹੁਣ ਅਸੀਂ ਅੱਗੇ
ਸਰ, ਇਹ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਤੋਂ ਸਰ?
ਕਦੋਂ ਤੋਂ ਸਰ ਇਹ ਰੈਕੀ ਕੀਤੀ ਜਾ ਰਹੀ ਹੈ?
ਦੇਖੋ, ਇਹ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ, ਅ, ਪਿਛਲੇ ਤਿੰਨ ਚਾਰ ਦਿਨਾਂ ਤੋਂ ਇਸ ਚੀਜ਼ ਨੂੰ ਉਹ ਲੱਗੇ ਹੋਏ ਸਨ ਔਰ ਅ, ਇਹਦੇ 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 ਵਿੱਚ ਅ, ਕਿਹੜੇ ਬੰਦੇ ਹੋਰ ਕਿੱਥੇ ਤੱਕ ਇਨਵੋਲਵ ਹੈਗੇ ਆ, ਅਸੀਂ ਮੈਂ ਹਲੇ ਹੋਰ ਜ਼ਿਆਦਾ ਨਹੀਂ ਮੈਂ ਤੁਹਾਨੂੰ ਦੱਸ ਸਕੂੰਗਾ, ਪਰ ਵਿਦ ਟਾਈਮ ਜਦੋਂ ਅਸੀਂ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ, ਫਿਰ ਅਸੀਂ ਸਾਰਾ।
ਬੱਚਾ ਸਰ ਕਿੱਥੋਂ ਰਿਕਵਰ ਕੀਤਾ ਗਿਆ?
ਬੱਚਾ ਨੂਰਪੁਰ ਨੂਰਪੁਰ ਤੋਂ ਜੀ।
ਨੂਰਪੁਰ ਤੋਂ ਮਿਲਿਆ।
ਸਰ, ਮੋਡਲ ਆਫ ਸਪੈਂਡ ਕੀ ਸੀਗੇ ਉਹਨਾਂ ਲੋਕਾਂ ਦੇ?
ਕਾ- ਕਾਰ ਤੇ ਆਇਆ ਜੀ, ਕਾਰ ਤੇ ਆ ਕੇ ਕਾਰ ਤੇ ਆ ਕੇ ਉਹਨਾਂ ਨੇ ਸਵਿਫਟ ਕਾਰ ਸੀਗੀ ਜਿਹਦੇ 'ਚ ਬੱਚੇ ਨੂੰ ਕਿਡਨੈਪ ਕੀਤਾ, ਕਾਰ ਵੀ ਰਿਕਵਰ ਹੋ ਚੁੱਕੀ।
ਡਿਮਾਂਡ ਸਰ ਕੋਈ ਕੀਤੀ ਗਈ, ਕੋਈ ਨੋਟ ਮਿਲਿਆ ਸੀ?
ਡਿਮਾਂਡ, ਜਦੋਂ ਬੱਚੇ ਨੂੰ ਕਿਡਨੈਪ ਕੀਤਾ, ਉਸ ਵੇਲੇ ਉਹਨਾਂ ਨੇ ਇੱਕ ਚਿੱਠੀ ਸੁੱਟਤੀ ਸੀਗੀ ਔਰ ਉਹਦੇ ਵਿੱਚ ਦੋ ਕਰੋੜ ਰੁਪਏ ਦਾ ਰੈਂਸਮ ਮਨੀ ਮੰਗਿਆ ਗਿਆ ਸੀ।
ਸਰ, ਰੈਂਡਮਲੀ ਬੱਚਾ ਅ, ਅ, ਚੁੱਕਿਆ ਗਿਆ ਜਾਂ ਗਲੀ ਦੇ ਵਿੱਚ ਰੈਕੀ ਦੇ ਵਿੱਚ ਹੋਰ ਬੱਚਾ ਵੀ ਟਾਰਗੇਟ
ਨਹੀਂ, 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 ਇਹ ਬਕਾਇਦਾ ਇਹੀ ਬੱਚਾ ਟਾਰਗੇਟ ਸੀਗਾ, ਇਹਨੂੰ ਲੈ ਕੇ।
ਕਿਆ ਉਹ ਜਾਣ ਪਹਿਚਾਣ ਸੀਗੀ ਇਹਨਾਂ ਨਾਲ ਪਹਿਲੇ ਜੀ?
ਮੈਂ ਹਲੇ ਹੋਰ ਤੁਹਾਨੂੰ ਅਹ, ਇਸ ਵੇਲੇ ਨਹੀਂ ਦੱਸ ਸਕੂੰਗਾ। ਮੈਂ ਜਿਹੜੇ ਮੇਨ ਅਕਿਊਜ਼ਡ ਬੰਦੇ ਆ, ਉਹਨਾਂ ਬਾਰੇ ਤੁਹਾਨੂੰ ਦੱਸਤਾ ਔਰ ਉਹ ਕਿੱਦਾਂ ਇੱਥੇ ਤੱਕ ਪਹੁੰਚੇ, ਬੱਚੇ ਦਾ ਕਿੱਦਾਂ ਹੋਇਆ, ਅਸੀਂ ਫਰਦਰ ਸਾਰੀ ਸਾਡੀ
ਸਰ, ਕ੍ਰਿਮੀਨਲ ਰਿਕਾਰਡ ਪਹਿਲਾ ਬੈਕਗ੍ਰਾਉਂਡ ਹੈ ਉਹਨਾਂ ਦਾ?
ਹਾਂ, ਅਮਿਤ ਰਾਣੇ ਦਾ ਹੈ ਜੀ, ਮੈਂ ਦੱਸਿਆ, ਉਹ ਡਿਸਮਿਸ ਕਾਂਸਟੇਬਲ ਆ, ਉੱਥੋਂ ਵੀ ਇਹਨੂੰ
ਸਰ, ਕੀ ਉਹ ਬੰਦੇ ਇਹਨਾਂ ਨੂੰ ਜਾਣਦੇ ਸੀਗੇ?
ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਹਲੇ ਕਿਉਂਕਿ ਹੁਣੇ ਅਸੀਂ ਪਹਿਲੋਂ ਬੱਚੇ ਨੂੰ ਲੈ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਠੀਕ ਹੈ ਸਰ, Okay sir, thank
Thank you sir.
ਸ਼ੁਕਰੀਆ।
Thank you.
ਉਹ ਫੋਟੋ ਕਰ ਲਓ, ਫੋਟੋ ਕਰ ਲਓ। ਲੰਬੇ ਰੁਕੋ।
ਸਰ, ਇੱਕ ਮਿੰਟ।
ਇੱਕ ਇੱਕ ਮਿੰਟ।
ਇੱਕ इनकी मदर बेटी
ਕਰਦੇ ਕਰਦੇ ਕਰਦੇ।
ਪੀਹੂ,
ਬਹੁਤ
हाँ बच्चे।
ਉਧਰ ਬੈਠ
ਯਾਰ ਆ ਯਾਰ।
ਭਾਈ, ਹੁਣ ਪਿੱਛੇ ਹੋ ਜਾਓ ਯਾਰ।
ਸਾਰੇ ਪਿੱਛੇ ਆ ਜਾਓ।
ਬਾਦਲ ਸਾਹਿਬ, ਤੁਸੀਂ ਸਾਨੂੰ ਰੋਕਿਆ ਸੀਗਾ, ਕੋਆਪਰੇਟ ਕੀਤਾ ਅਸੀਂ, ਕਿੱਦਾਂ ਫੀਲ ਹੋਇਆ?
ਢਿੱਲੋਂ ਸਾਹਿਬ, ਪਿੱਛੇ ਆ ਜਾਓ ਯਾਰ, ਤੁਸੀਂ ਲਾਈਵ ਬਾਅਦ ਚ ਕਰ।
ਸਰ, ਇੱਕ ਮਿੰਟ।
ਆਈਏ। ਫੈਮਿਲੀ।
ਬੈਠੋ, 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 ਪਲੀਜ਼ ਬੈਠੋ।
ਬੈਠੀ ਬੈਠੀ।
ਠੀਕ ਹੈ ਜੀ।
ਫੋਟੋ ਮਾਰ ਲਓ।
Thank you sir.
Thank you so much ji, thank you सबका, आप सबका बहुत thank you. और मैं मैं थोड़ा सा बोलना चाहूंगा।
हाँ, बिल्कुल, ज्यादा बोलो जी।
जो
ਇੱਕ ਮਿੰਟ, ਬਾਈਟ ਕਰ ਲੈਣੇ ਆ, ਬਾਈਟ ਕਰ ਬੰਦਾ ਵੀ ਅੱਗੇ ਆ, ਮਾਈਕ ਲੈ ਕੇ।
दोस्तों, ये पि- उस लड़के के पिता है बादल, जिनके बारे में बार बार जानकारी मांगी जा रही थी आखिर को कि आखिर किनका बच्चा था। ये बाप और बेटा बहुत खुश है। आजा।
ਰੰਧਾਵੇ, ਆ ਜਾ ਅੱਗੇ।
बस नीचे बैठ।
ਇੱਕ ਸੈਕਿੰਡ, ਰੰਧਾਵੇ ਫੜਾ ਦੇਖੀ ਦੇਖੀ ਫੜਾ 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 ਫੜਾ। ਰੰਧਾਵੇ, ਫੜ ਮਾਈਕ,
ਛੱਡ ਛੱਡ।
ਇੱਕ ਥੱਲੇ ਕਰ ਲਾ ਮਾਈਕ।
हाँ जी, भंडारी साहब।
ਜੀ ਭੰਡਾਰੀ ਸਾਹਿਬ, ਬੱਚਾ ਕਿਡਨੈਪ ਦਾ ਮਾਮਲਾ ਹੈ, ਕੀ ਕਹਿਣਾ ਚਾਹੋਗੇ ਪੁਲਿਸ ਦੀ ਕਾਰਗੁਜ਼ਾਰੀ ਬਾਰੇ?
ਸਾਹਮਣੇ ਦੇਖੋ ਸਰ, ਸਾਹਮਣੇ।
ਹਾਂਜੀ, ਸਾਹਮਣੇ ਦੇਖ ਕੇ।
भाजी, अ, मैं अपने स्टोर पे था, मुझे कॉल आई घर से, मुझे कॉल आई थी घर से कि एकदम से बच्चे को कोई उठा के ले गया और डेफिनेटली बीइंग अ फादर मेरा पैनिक होना बनता था। मैं एकदम से घबराया, मैं भागा गाड़ी लेके और जब मैं घर के पास पहुंचा तो बहुत ज़्यादा रश पड़ गया हुआ था, एवरीबडी वाज पैनिक और अ, उन्होंने रैंसम के लिए डिमांड की थी, एक लेटर फेंक के गए थे अ, दो करोड़ रुपया और आपने बच्चा, अगर बच्चा चाहिए तो पैसे दे दो, अगर पैसे रखने तो बच्चा नहीं मिलेगा। तो मैंने पैनिक उस सिचुएशन में, क्योंकि बहुत बारी होता है हम लोग पैनिक कर जाते हैं, हम पुलिस के साथ में शेयर नहीं करते, लेकिन मैं उसी समय थाना डिवीजन दो में गया, वहाँ पे एस एच ओ शोहरत मान थे, one of the bravest police officer, और अ, मेरे साथ बड़ा अच्छा प्यारा छोटे भाई जैसे। उन्होंने उसी समय अपनी एकदम से एक्टिविटी दिखाई और डी एस पी मनहास साहब आ गए, उन्होंने देखा, वो मुझे एस एस पी साहब और डी आई जी साहब के पास लेके गए। इन्होंने मुझे पूरा बताया कि पैनिक नहीं करना, कॉन्फिडेंस रखना है, हम अप, आपके बच्चे को वापस लेके आएंगे, हमारी जो स्ट्रेटेजीज हैं उसको फॉलो करना है, बिल्कुल कूल रखना है, काम रखना है। बहुत टफ होता है बीइंग अ पेरेंट कूल काम रहना, लेकिन अ, मैं यहाँ पे एक चीज़ बोलना चाहूँगा, हम हम में से किसी ने भी नहीं- हम सारे मैक्सिमम मतलब हम लोग जो हम पेरेंट्स हैं ना, तो हम लोगों ने, अगर एक जेन्युइन सी बात बोलूँ, हमने भगवान को रियली फेस टू फेस तो नहीं देखा होता, लेकिन भगवान के भेजे हुए जो जरिया होते हैं, जो डी आई जी साहब की तरह, एस एस पी साहब की तरह, जितनी भी पूरी पुलिस टीम है अलग अलग, सबके तो मैं नाम भी नहीं ले सकता, उसके अलावा मेरे शहर के लोग, सब ने इतना कोऑपरेट किया। पता नहीं कहाँ कहाँ से मुझे कॉल आ रहे थे, कितने हजारों फोन आ गए और सबकी ब्लेसिंग्स थी। सारे कह रहे थे, बादल भाई, आपने कभी किसी के साथ गलत नहीं किया, आपके साथ भगवान गलत नहीं होने देंगे, आपका बच्चा आपके पास वापस आ जाएगा। और आ, मेरे पास में अल्फाज ही नहीं है पुलिस टीम के। वो तो बातों में होती है कि यार पुलिस ऐसा करती है, वैसा करती है। भाजी, पुलिस सुपर कॉप है हमारे पंजाब की, we should be proud of them. और अगर कभी भी, भगवान ना करे, आपको सिचुएशन कभी भी टफ लगे तो पुलिस पे ट्रस्ट करो, उन पे फेथ करो। Thank you so much.
जो कल जो कल्प्रिट्स हैं, उनके साथ कोई पहचान वगैरह जो
मुझे मुझे पता नहीं, अभी सर कुछ बात करेंगे, डिस्कस करेंगे तो मैं कह सकता हूँ।
जी।
अभी मेरे पास में कोई इन्फॉर्मेशन नहीं है, जैसे बस अभी अभी सर लेके आए बच्चे को।
जी।
और सबसे इंपॉर्टेंट चीज, मेरा बेटा बिल्कुल सही सलामत इन्होंने मेरे तक वापस पहुंचा दिया अपनी कमिटमेंट के हिसाब से कि बादल भाई, आप टेंशन मत लो, हम आपके बच्चे को लेके आएंगे और वो बिल्कुल ठीक है। Thank you so much, thank you.
ਬੱਚਾ ਪੁੱਛੋ ਕਿੱਥੇ?
ਪਲੀਜ਼।
ਚਾय ਪਾਣੀ ਪਾਣੀ ਕਹਿਣਾ।
राहुल, पानी और चाय का इंतजाम करना।
ਅਮਿਤ ਰਾਣਾ ਸੋਨੀ ਉਹ ਆ ਗਏ ਤਾਂ ਮੇਰੇ ਵੀ ਇੱਕ ਨੇ ਕਮੈਂਟ ਪਾਤਾ ਵੀ ਅਮਿਤ ਰਾਣਾ ਵੀ ਹੈ, ਇਹਨੇ ਮੈਨੂੰ ਵੀ ਥ੍ਰੈਟ ਕੀਤਾ।
कोई कोई आप।